ਤੁਸੀਂ ਦੇਖ ਰਹੇ ਹੋ lokcrimetv। ਅੱਜ ਤਰਨ ਤਾਰਨ ਦੇ ਵਿੱਚ ਜੋ ਬਿਜਲੀ ਮਹਿਕਮੇ ਵੱਲੋਂ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਉਹਨਾਂ ਦੀਆਂ ਮੁਸ਼ਕਲਾਂ ਤੇ ਕੀ ਉਹਨਾਂ ਦੀਆਂ ਮੰਗਾਂ ਹਨ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੇਖੋ ਜੀ, ਅਸੀਂ ਥੋੜੇ ਲਫ਼ਜ਼ਾਂ 'ਚ ਕਹਿਣਾ ਚਾਹੁੰਦੇ ਆ ਕਿ ਇਹ ਸੰਕੇਤਕ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਸੀ ਕੱਲ ਵੀ ਤੇ ਅੱਜ ਵੀ, ਕਿਉਂਕਿ ਕੱਲ ਨੂੰ ਸਾਡੀ ਮੀਟਿੰਗ ਆ ਪਾਵਰ ਦੀ ਮੈਨੇਜਮੈਂਟ ਦੇ ਨਾਲ ਔਰ ਮਾਨਯੋਗ ਬਿਜਲੀ ਮੰਤਰੀ ਸਾਹਿਬ ਦੀ ਪ੍ਰਧਾਨਗੀ ਹੇਠ ਚੰਡੀਗੜ੍ਹ ਦੇ ਵਿੱਚ। ਅੱਗੇ ਇਹ ਦੋ ਮੀਟਿੰਗਾਂ ਇਹਨਾਂ ਨੇ ਮੁਲਤਵੀ ਕੀਤੀਆਂ, ਇੱਕ 24 ਜੁਲਾਈ ਦੀ, ਇੱਕ 27 ਜੁਲਾਈ ਦੀ। ਹੁਣ ਅਸੀਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੀ ਸਰਕਾਰ ਔਰ ਪਾਵਰ ਦੀ ਮੈਨੇਜਮੈਂਟ ਨੂੰ ਇਹ ਗੱਲ ਕਹਿਣਾ ਚਾਹੁੰਦੇ, ਚੇਤਾਵਨੀ ਆ ਸਾਡੀ ਵੀ ਅਗਰ ਤੁਸੀਂ ਸ਼ਾਮ ਤੱਕ ਇਹ ਮੀਟਿੰਗ ਕੈਂਸਲ ਕੀਤੀ ਜਾਂ ਮੁਲਤਵੀ ਕੀਤੀ ਤੇ ਅਸੀਂ ਫਿਰ ਮੀਟਿੰਗ ਆਲਰੇਡੀ ਅਸੀਂ ਕੀਤੀ ਆ, ਵਿਉਂਤਬੰਦੀ ਸਾਰੀ ਕੀਤੀ ਅਸੀਂ ਆਗੂਆਂ ਨੇ, ਤੇ ਅਸੀਂ ਜਿਹੜਾ ਇਹ ਡਿਪਾਰਟਮੈਂਟ ਦਾ ਕੰਮ ਆ ਪੀਐਸਪੀਸੀਐਲ ਦਾ, ਟਰਾਂਸਕੋ ਦਾ, ਮੁਕੰਮਲ ਤੌਰ ਤੇ ਬੰਦ ਕਰਨ ਜਾ ਰਹੇ ਹਾਂ ਅਸੀਂ ਅਗਲੇ ਹਫਤੇ। ਸਾਡੇ ਮਸਲੇ ਜਿਹੜੇ ਆ, ਪਹਿਲੀ ਤੇ ਸਾਡਾ ਮਸਲਾ ਵੀ ਰੈਗੂਲਰ ਭਰਤੀ ਨਹੀਂ ਹੋ ਰਹੀ, ਬਹੁਤ ਜ਼ਿਆਦਾ ਇੱਥੇ ਲੋੜ ਆ। 1748 ਪੋਸਟਾਂ ਇੱਥੇ ਖਾਲੀ ਆ ਸਾਡੇ ਤਰਨਤਾਰਨ 'ਚ, ਜਿੱਥੇ ਖੜ ਕੇ ਮੈਂ ਬੋਲ ਰਿਹਾ, ਤੇ ਇਹਦੇ ਤੋਂ ਇਲਾਵਾ ਸਾਰੇ ਪੰਜਾਬ 'ਚ ਹਜ਼ਾਰਾਂ ਪੋਸਟਾਂ ਖਾਲੀ ਆ। ਇਹ ਭਰਤੀ ਨਹੀਂ ਕਰ ਰਹੇ, ਉਲਟਾ ਇਹ ਕਹਿੰਦੇ ਆ, ਜਿਹਦਾ ਬਹੁਤ ਰੋਸ ਜਿਹੜਾ ਜਾਗਿਆ ਮੁਲਾਜ਼ਮਾਂ 'ਚ, ਵੀ ਅਸੀਂ ਰਿਟਾਇਰੀ ਕਰਮਚਾਰੀਆਂ ਨੂੰ ਰੱਖਣਾ ਚਾਹੁੰਦੇ ਆ। ਦੂਜੀ ਸਾਡੀ ਮੇਜਰ ਮੰਗ ਆ ਵੀ ਜਿਹੜੇ ਸਾਡੇ ਮੁਲਾਜ਼ਮ ਜਵਾਨ ਉਮਰ ਦੇ ਵਿੱਚ ਸ਼ਹਾਦਤਾਂ ਦੇ ਗਏ ਆ ਕੰਮ ਕਰਦਿਆਂ ਕਰਦਿਆਂ, ਉਹ ਰੁਕੀਆਂ ਨਹੀਂ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸ਼ਹਾਦਤ ਹੋ ਰਹੀ ਆ, ਲੇਕਿਨ ਇਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਹੋਈਆਂ। ਸਾਡੀ ਮੰਗ ਆ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿਓ ਤੇ ਉਹਨਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਉਹਨਾਂ ਦੇ ਜਿਹੜੇ ਪੀੜਤ ਪਰਿਵਾਰ ਉਹਨਾਂ ਨੂੰ ਦਿਓ, ਸੁਰੱਖਿਆ ਫੋਰਸਾਂ ਦੇ ਜਵਾਨਾਂ ਦੀ ਤਰਜ਼ ਤੇ। ਇਹਦੇ ਨਾਲ ਸਾਡੀਆਂ ਬਹੁਤ ਸਾਰੀਆਂ ਮੰਗਾਂ, ਇੱਕ ਸਰਕੂਲਰ ਉਹਨਾਂ ਨੇ ਕੱਲ ਕੀਤਾ ਜਿਹਦੇ 'ਚ ਨਵੇਂ ਕਰਮਚਾਰੀਆਂ ਨੂੰ ਬੈਨੀਫਿਟ ਹੋਇਆ, ਲੇਕਿਨ ਉਹਦੇ ਨਾਲ ਹੋਰ ਕੈਟਾਗਰੀਆਂ ਜਿਹੜੇ ਤਰਸ ਦੇ ਆਧਾਰ ਵਾਲੇ ਆ, ਜਿਹੜੇ ਤਰੱਕੀਆਂ ਵਾਲੇ ਆ, ਜਿਹੜੇ ਵਰਕ ਚਾਰਜ ਆ, ਉਹਨਾਂ ਨੂੰ ਅਜੇ ਛੱਡਿਆ। ਅਸੀਂ ਉਹਨਾਂ ਨੂੰ ਵੀ ਯਕੀਨ ਦਿਵਾਉਣਾ ਚਾਹੁੰਦੇ ਤੇ ਮੈਨੇਜਮੈਂਟ ਨੂੰ ਵੀ ਕਹਿਣਾ ਚਾਹੁੰਦੇ ਹਾਂ, ਸਾਡੀ ਅਪੀਲ ਵੀ ਆ ਵੀ ਇਦਾਂ ਕਾਣੀ ਵੰਡ ਨਾ ਕਰੋ, ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਜਿਹੜੀ ਅੰਗਰੇਜ਼ਾਂ ਵਾਲੀ, ਇਹ ਛੱਡ ਕੇ ਮੁਲਾਜ਼ਮਾਂ ਦੇ ਸਾਰੇ ਪੈਨਸ਼ਨਰਾਂ ਦੇ ਮਸਲੇ ਹੱਲ ਕਰੋ। ਪੈਨਸ਼ਨਰਾਂ ਦਾ 200 ਰੁਪਈਆ ਕੱਟਿਆ ਜਾ ਰਿਹਾ ਧੱਕੇ ਨਾਲ, ਪੰਜਾਬ ਸਰਕਾਰ ਨਹੀਂ ਕੱਟਦੀ, ਲੇਕਿਨ ਇਹ ਮੈਨੇਜਮੈਂਟ ਕੱਟ ਰਹੀ ਆ। ਇਹਨਾਂ ਨੂੰ ਪਤਾ ਵੀ ਗਲਤ ਕੱਟਦੇ ਆ, ਪਰ ਫਿਰ ਵੀ ਕੱਟ ਰਿਹਾ। ਅਸੀਂ ਉਹ ਵੀ ਸਾਡੀ ਅਪੀਲ ਆ ਵੀ ਉਹ ਬੰਦ ਕਰੋ ਕੱਟਣਾ। ਸਾਡਾ ਇਹ, ਮੈਂ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਕਨਵੀਨਰ ਹੋਣ ਦੇ ਨਾਤੇ ਇਹ ਕਹਿਣਾ ਚਾਹੁੰਦਾ ਕਿ ਸੰਘਰਸ਼ ਕਰਾਂਗੇ ਅਸੀਂ, ਜਿਹੜਾ ਸੰਘਰਸ਼ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਦਿਖੇਗਾ, ਇਹ ਅਗਸਤ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋਏਗਾ, ਜੇ ਸਾਡੇ ਨਾਲ ਪਹਿਲਾਂ ਦੀ ਤਰ੍ਹਾਂ ਟਾਲ ਮਟੋਲ ਦੀ ਨੀਤੀ ਇਹਨਾਂ ਨੇ ਅਪਣਾਈ।
ਮੈਂ ਜੀ ਸਰਕਲ ਪ੍ਰਧਾਨ EMPLOYEE federation ਤੇ ਮੇਜਰ ਸਿੰਘ ਮਲੀਆ। ਅਸੀਂ ਬਿਜਲੀ ਬੋਰਡ ਦੇ ਨਾਲ ਮੀਟਿੰਗਾਂ ਕਰ ਕਰਕੇ ਕਰ ਕਰਕੇ ਥੱਕ ਗਏ ਆ। ਇਹਨਾਂ ਸਾਡੀਆਂ ਕੋਈ ਮੰਗਾਂ ਨਹੀਂ ਮੰਨ ਰਹੇ। ਮੀਟਿੰਗਾਂ ਦੇ ਦੇ ਕੇ ਪੰਜਾਬ ਸਰਕਾਰ ਤੋਂ ਭੱਜ ਰਹੀ ਆ। ਪਹਿਲਾਂ 25 ਤਰੀਕ ਦੀ ਦਿੱਤੀ, ਉਹ ਤੋਂ ਭੱਜ ਗਈ ਆ। ਜੇ ਮੁੜ ਕੇ 28 ਦੀ ਦਿੱਤੀ, ਉਹ ਵੀ ਭੱਜ ਗਈ। ਹੁਣ ਇਹਨਾਂ ਨੇ ਆਪਣੀ 31 ਤਰੀਕ ਦੀ ਮੀਟਿੰਗ ਦਿੱਤੀ ਆ, ਉਹਦੇ ਵਿੱਚ ਵੇਖੋ ਕੀ ਨਿਕਲਦਾ। ਅਸੀਂ ਤੇ ਪੰਜਾਬ ਸਰਕਾਰ ਨੂੰ ਤੇ ਬੋਰਡ ਨੂੰ ਇਹੋ ਬੇਨਤੀ ਕਰਦੇ ਆ ਵੀ ਮੁਲਾਜ਼ਮਾਂ ਦੀ ਪਰਖ ਨਾ ਲਓ, ਇਹਨਾਂ ਦੀਆਂ ਜਿਹੜੀਆਂ ਮੰਗਾਂ ਜਾਇਜ਼ ਮੰਨਦੀਆਂ ਉਹ ਦਿਓ ਤੇ ਮੁਲਾਜ਼ਮ ਜਿਹੜੇ ਆਪਦਾ ਬਾਹਰ ਜਿਹੜੇ ਖਪਤਕਾਰ ਸਾਡੇ ਵੀਰ ਆ, ਕਿਸਾਨ ਆ, ਉਹਨਾਂ ਨੂੰ ਅਸੀਂ ਬੱਤੀ ਜਿਹੜੀ ਆ ਪ੍ਰਾਪਰ ਦੇ ਸਕੀਏ। ਇਹ ਜਿਹੜੀ ਪੰਜਾਬ ਸਰਕਾਰ ਆ, ਇੱਕ ਪਾਸੇ ਜਾਂਦੀ ਆ ਵੀ ਅਸੀਂ ਕਿਸਾਨਾਂ ਦੇ ਹਮਾਇਤੀ ਆ, ਇੱਕ ਪਾਸੇ ਉਹਨਾਂ ਦੇ ਵਿਰੋਧ ਚੱਲਣ ਡਈ ਆ। ਅਸੀਂ ਤੇ ਇਹੋ ਬੇਨਤੀ ਕਰਦੇ ਵੀ ਪੰਜਾਬ ਸਰਕਾਰ ਜਿਹੜੀ ਆ ਮੁਲਾਜ਼ਮਾਂ ਦੀਆਂ ਮੰਗਾਂ ਮੰਨੇ। ਜੇ ਸਾਡੇ ਓਸੀ ਸਾਥੀ ਆ ਜਾਂ ਸਾਡੇ ਦੂਜੇ ਆ ਓਸੀ ਆਰਟੀਐਮ ਆ, ਉਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਪੇ ਬੈਂਡ ਨਹੀਂ ਦਿੱਤਾ, ਕੋਈ ਡੀਏ ਦੀ ਕਿਸ਼ਤ ਨਹੀਂ ਦਿੱਤੀ। ਨਵੇਂ ਤੋਂ ਨਵਾਂ ਹੀ ਕੋਈ ਨਾ ਕੋਈ ਫਰਮਾਨ ਜਾਰੀ ਕਰ ਰਿਹਾ। ਹੁਣ ਫਰਮਾਨ ਜਾਰੀ ਕਰਤਾ ਵੀ ਜਿਹੜੇ ਸਾਥੀ ਰਿਟਾਇਰ ਹੋ ਕੇ ਘਰ ਗਏ ਆ, ਉਹਨਾਂ ਸਾਥੀਆਂ ਨੂੰ ਫੇਰ ਵਾਪਸ ਲਿਆ ਜਾਵੇ। ਇਹਨੂੰ ਬੋਰਡ ਨੂੰ ਬਾਰੇ ਇਹਨੂੰ ਪੰਜਾਬ ਸਰਕਾਰ ਨੂੰ ਪੁੱਛਿਆ ਜਾਵੇ ਵੀ ਸਾਥੀਓ, ਤੁਹਾਨੂੰ ਤੇ ਇਹ ਚਾਹੀਦਾ ਵੀ ਨਵੇਂ ਜਿਹੜੇ ਸਾਡੇ ਭਰਤੀ ਮੁਲਾਜ਼ਮ ਕਰੋ, ਉਹਨਾਂ ਨੂੰ ਨੌਕਰੀ ਦਿਓ ਤੇ ਪੁਰਾਣੇ ਸਾਥੀਆਂ ਨੂੰ ਕਿੱਧਰ। ਇੱਕ ਪਾਸੇ ਰਹਿੰਦੇ ਵਿੱਚ ਅੰਗਰੇਜ਼ ਆਣ ਕੇ ਨੌਕਰੀ ਲੈਣਗੇ। ਅੰਗਰੇਜ਼ਾਂ ਨੂੰ ਇਹੋ ਜਿਹੀ ਨੌਕਰੀ ਦੇਣ ਦੇ ਜਿਹੜੇ ਪੁਰਾਣੇ ਸਾਡੇ ਸਾਥੀਆਂ ਨੂੰ ਦੇਣ ਦੇ। ਤੇ ਅਸੀਂ ਤੇ ਇਸ ਗੱਲ ਦੀ ਵਿਰੋਧਤਾ ਕਰਦੇ ਹਾਂ ਪੰਜਾਬ ਸਰਕਾਰ ਦੀ ਤੇ ਬੋਰਡ ਦੀ ਵੀ, ਵੀ ਜਿਹੜੀਆਂ ਤੁਰੰਤ ਸਾਡੀਆਂ ਮੰਗਾਂ ਮੰਨੀਆਂ ਜਾਣ ਤੇ ਨਹੀਂ ਤੇ ਅਸੀਂ ਪਹਿਲੀ ਤਰੀਕ ਤੋਂ ਸੰਘਰਸ਼ ਜਿਹੜਾ ਤਿੱਖਾ ਲੜਾਂਗੇ।